75 ਸਾਲਾਂ ਬਾਅਦ ਮਿਲੇ ਵਿਛੜੇ ਹੋਏ ਭੈਣ ਭਰਾ, ਗਲ ਨਾਲ ਲੱਗ ਕੇ ਹੋ ਗਏ ਬੇਹੱਦ ਭਾਵੁਕ। ਜੀ ਹਾਂ, ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਇੱਕ ਅਜਿਹੇ ਭੈਣ ਭਰਾ ਦੀਆਂ ਜੋ 75 ਸਾਲਾਂ ਬਾਅਦ ਇੱਕ ਦੂਸਰੇ ਨੂੰ ਮਿਲੇ ਨੇ, ਉਹ ਵੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਸੀਗੇ ਤੇ ਅਚਾਨਕ ਹੀ ਮੇਲ ਮਿਲਾਪ ਹੋ ਜਾਂਦਾ ਹੈ। ਆਖਰ ਕਿਉਂ ਇਹ 75 ਸਾਲਾਂ ਬਾਅਦ ਮਿਲੇ ਨੇ? ਦੱਸ ਦਈਏ ਕਿ ਇਹ ਭੈਣ ਭਰਾ ਦੋਨੇ ਵੰਡ ਵੇਲੇ ਵਿਛੜ ਚੁੱਕੇ ਸੀ। ਭਰਾ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਤੇ ਭੈਣ ਭਾਰਤ ਦੇ ਵਿੱਚ। 75 ਸਾਲਾਂ ਬਾਅਦ ਇੱਕ ਦੂਸਰੇ ਨੂੰ ਮਿਲ ਕੇ ਬੇਹੱਦ ਭਾਵੁਕ ਹੋਏ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਨੂੰ ਗਲ ਦੇ ਨਾਲ ਲਗਾ ਕੇ ਗੱਲਾਂ ਬਾਤਾਂ ਕਰ ਰਹੇ ਨੇ ਦੋ ਭੈਣ ਭਰਾ। ਇਹ ਭੈਣ ਭਰਾ ਜਿਹੜੇ ਨੇ, ਦੱਸ ਦਈਏ ਕਿ 1947 ਦੇ ਵਿੱਚ ਇੱਕ ਦੂਸਰੇ ਤੋਂ ਵਿਛੜ ਚੁੱਕੇ ਸੀ। ਇੱਕ ਦੂਸਰੇ ਤੋਂ ਵਿਛੜਨ ਤੋਂ ਬਾਅਦ ਅੱਜ 75 ਸਾਲਾਂ ਬਾਅਦ ਇਹਨਾਂ ਦਾ ਮਿਲਾਪ ਹੋਇਆ। ਇਹ ਵੰਡ ਵੇਲੇ ਜਿਹੜਾ ਹੈ, ਇੱਕ ਭਰਾ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ, ਕਸ਼ਮੀਰ ਦੇ ਵਿੱਚ, ਮਾਤਾ ਜਿਹੜੇ ਨੇ ਉਹ ਭਾਰਤ ਦੇ ਵਿੱਚ ਆ ਗਏ ਸੀ। ਸੋ ਵੰਡ ਵੇਲੇ ਪਤਾ ਨਹੀਂ ਕਿੰਨੇ ਕੁ ਪਰਿਵਾਰ ਵਿਛੜੇ ਸੀ। ਸੋ ਇਹ ਪਰਿਵਾਰ ਉਹਨਾਂ ਤੋਂ ਵਿੱਚੋਂ ਇੱਕ ਹੈ ਜੋ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਹੁਣ ਮਿਲਾਪ ਹੋਇਆ ਹੈ। ਦੋਹੇ ਬੱਚਿਆਂ ਵਾਲੇ ਹੋ ਗਏ ਨੇ, ਪੋਤੇ ਪੋਤਿਆਂ ਵਾਲੇ ਹੋ ਗਏ ਨੇ ਤੇ ਹੁਣ ਜਾ ਕੇ ਮੇਲ ਮਿਲਾਪ ਹੋ ਰਿਹਾ ਹੈ। ਮਾਤਾ ਦਾ ਨਾਮ ਸੁਰਿੰਦਰ ਕੌਰ ਦੱਸਿਆ ਜਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਦੂਸਰੇ ਦੇ ਨਾਲ ਬੜੇ ਹੀ ਪਿਆਰ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਤੁਸੀਂ ਵੀ ਜ਼ਰੂਰ ਦੱਸੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਕੀ ਵਿਚਾਰ ਹੈ, ਤੁਹਾਡੀ ਕੀ ਰਾਏ ਹੈ, ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?